ਔਰ ਸਾਡੇ ਸਾਹਮਣੇ ਪੁੱਡਾ ਦਾ ਦਫ਼ਤਰ ਹੈ। ਇਹ ਕਾਹਦੇ ਵਾਸਤੇ ਬਣਿਆ? ਲੋਕਾਂ ਦੀਆਂ ਸਹੂਲਤਾਂ ਵਾਸਤੇ। ਤਾਂ ਲੋਕ ਸਹੂਲਤਾਂ ਲੈਣ ਆਉਂਦੇ ਆ ਤਾਂ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਉਹ ਬਾਹਰ ਲਗਾਈਆਂ ਜਾਂਦੀਆਂ। ਜੋ ਅਫਸਰਸ਼ਾਹੀ ਮੋਟੀਆਂ ਤਨਖਾਹਾਂ ਲੈ ਰਹੀ ਹੈ, ਸਾਰੀ ਅਫਸਰਸ਼ਾਹੀ ਦੀਆਂ ਗੱਡੀਆਂ ਜਿਹੜੀਆਂ ਉਹ ਅੰਦਰ ਹੈ। ਤਾਂ ਪ੍ਰਾਈਵੇਟ ਬੰਦੇ ਨੂੰ ਕਿਹਾ ਜਾਂਦਾ ਹੈ ਕਿ ਤੁਸੀਂ ਕੋਈ ਕਾਰੋਬਾਰ ਖੋਲ੍ਹਣਾ ਤਾਂ ਆਪਣੀ ਪਾਰਕਿੰਗ ਬਣਾਓ, ਆਪਣੀ ਅੰਡਰਗਰਾਉਂਡ ਪਾਰਕਿੰਗ ਬਣਾਓ। ਤੇ ਜੇ ਸਰਕਾਰ ਆਪਣਾ ਅਦਾਰਾ ਖੋਲ੍ਹਦੀ ਹੈ ਤਾਂ ਫਿਰ ਕਹਿੰਦੇ ਆ ਜੀ ਲੋਕਾਂ ਦੀਆਂ ਗੱਡੀਆਂ ਬਾਹਰ ਲੱਗਣਗੀਆਂ, ਪਾਰਕਿੰਗ ਸਿਰਫ ਸਰਕਾਰੀ ਮੁਲਾਜ਼ਮਾਂ ਵਾਸਤੇ ਹੋਵੇਗੀ। ਤਾਂ ਹੁਣ ਤੁਸੀਂ ਵੇਖੋ ਕਿ ਮੋਟੀ ਅਫਸਰਸ਼ਾਹੀ ਜਿਹੜੀ ਆ, ਉਸ ਦੀਆਂ ਜਿੰਨੀਆਂ ਵੀ ਗੱਡੀਆਂ ਨੇ, ਸਭ ਗੱਡੀਆਂ ਅੰਦਰ ਲੱਗ ਰਹੀਆਂ। ਜਿੰਨੇ ਮੁਲਾਜ਼ਮ ਨੇ, ਉਹਨਾਂ ਦੀਆਂ ਗੱਡੀਆਂ ਅੰਦਰ ਨੇ। ਤਾਂ ਪ੍ਰਾਈਵੇਟ ਲੋਕ ਜਿੰਨੇ ਕੰਮ ਕਰਾਉਣ ਆ ਰਹੇ ਆ, ਜਿਨ੍ਹਾਂ ਦੀ ਸਹੂਲਤ ਵਾਸਤੇ ਦਫ਼ਤਰ ਬਣਾਇਆ ਗਿਆ, ਉਹਨਾਂ ਦੀਆਂ ਗੱਡੀਆਂ ਰੋਡ ਭਰੇ ਪਏ ਨੇ। ਦੋਨਾਂ ਤਰਫ ਪੁੱਡਾ ਦੇ ਰੋਡ ਭਰੇ ਆ, ਕੋਈ ਗੱਡੀਆਂ ਦੀ ਸੇਫਟੀ ਨਹੀਂ, ਕਿਸੇ ਵੀ ਗੱਡੀ ਦਾ ਕੋਈ ਵੀ ਨੁਕਸਾਨ ਹੋ ਸਕਦਾ ਹੈ, ਕੋਈ ਵੀ ਕਿਸੇ ਤਰ੍ਹਾਂ ਦੇ CCTV ਕੈਮਰੇ ਨਹੀਂ। ਔਰ ਸੜਕ ਬਲੌਕ ਕਰਨਾ, ਸੜਕ ਦੇ ਉੱਤੇ ਗੱਡੀਆਂ ਖੜੀਆਂ ਕਰਨੀਆਂ, ਇਹ ਕਾਨੂੰਨ ਕਦੋਂ ਤੋਂ ਬਣ ਗਿਆ ਕਿ ਸੜਕ ਜੋ ਆ ਇਹ ਗੱਡੀਆਂ ਖੜੀਆਂ ਕਰਨ ਨੂੰ ਬਣਾਈਆਂ ਨੇ, ਇਹ ਆਮ ਪਬਲਿਕ ਦੀ ਆਵਾਜਾਈ ਵਾਸਤੇ ਹੈ? ਔਰ ਇਸ ਦੇ ਉੱਤੇ ਸਰਕਾਰੀ ਮਹਿਕਮਾ ਹੀ ਕਹਿ ਰਿਹਾ ਕਿ ਆਪਣੀਆਂ ਗੱਡੀਆਂ ਬਾਹਰ ਖੜੀਆਂ ਕਰਕੇ ਆਓ, ਆਪਣੀਆਂ ਗੱਡੀਆਂ ਬਾਹਰ ਖੜੀਆਂ ਕਰੋ। ਬਾਹਰ ਤੁਹਾਡੀ ਗੱਡੀ ਚੋਰੀ ਹੋ ਜਾਵੇ, ਬਾਹਰ ਤੁਹਾਡੀ ਗੱਡੀ ਵਿੱਚੋਂ ਸਮਾਨ ਚੋਰੀ ਹੋ ਜਾਵੇ, ਤੁਹਾਡਾ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਹੋ ਜਾਵੇ, ਤਾਂ ਅਫਸਰਸ਼ਾਹੀ ਜਿਹੜੀ ਆ ਉਹ ਜ਼ਿੰਮੇਵਾਰ ਨਹੀਂ ਹੈ। ਇਹ ਪੁੱਡਾ ਦਾ ਦਫ਼ਤਰ ਹੈ, ਇਹ ਪੁੱਡਾ ਦੇ ਅਫਸਰ ਇਸ ਚੀਜ਼ ਦੇ ਜ਼ਿੰਮੇਵਾਰ ਨਹੀਂ ਹੈ, ਕਿਉਂਕਿ ਸਰਕਾਰ ਜੋ ਹੈ ਉਸ ਦੇ ਕਾਨੂੰਨ ਕੀ ਕਹਿੰਦੇ ਆ, ਸਿਰਫ ਐਸ਼ੋ ਆਰਾਮ ਸਰਕਾਰੀ ਅਫਸਰਾਂ ਨੇ ਹੀ ਕਰਨਾ ਹੈ, ਸਰਕਾਰੀ ਮੰਤਰੀਆਂ ਨੇ ਹੀ ਕਰਨਾ ਹੈ, ਤਾਂ ਸਰਕਾਰੀ ਅਦਾਰਿਆਂ ਨੇ ਹੀ ਕਰਨਾ। ਜੇ ਗੱਲ ਕਰਦੇ ਹੋ ਲੋਕਾਂ ਦੀ, ਤਾਂ ਲੋਕਾਂ ਨੂੰ ਜੋ ਸਹੂਲਤਾਂ ਦਿੱਤੀਆਂ ਜਾ ਰਹੀਆਂ, ਉਹ ਤੁਸੀਂ ਵੇਖ ਰਹੇ ਹੋ ਕਿ ਹਜ਼ਾਰਾਂ ਦੇ ਹਿਸਾਬ ਨਾਲ ਗੱਡੀਆਂ ਪੁੱਡਾ ਦੇ ਬਿਲਕੁਲ ਦੋਨੋਂ ਤਰਫ ਲੱਗੀਆਂ ਨੇ ਔਰ ਪੁੱਡਾ ਦੇ ਬਾਹਰ ਗੱਡੀਆਂ ਪ੍ਰਾਈਵੇਟ ਲੋਕਾਂ ਦੀਆਂ, ਜੋ ਲੋਕਾਂ ਨੂੰ ਸਹੂਲਤ ਦਿੱਤੀ ਗਈ ਆ। ਤਾਂ ਇਹ ਸਹੂਲਤ ਮਿਲੀ ਆ ਇਸ ਪੁੱਡਾ ਦਫ਼ਤਰ ਵਿੱਚੋਂ। ਤਾਂ ਜੇ ਆ ਕੇ ਇੱਥੇ ਗੱਲ ਕਰਦੇ ਆ ਤਾਂ ਉਹ ਕਹਿੰਦੇ ਆ ਕਿ ਲਿਖਤੀ ਬੋਰਡ ਲੱਗੇ ਹੋਏ ਆ। ਇਹ ਲਿਖਤੀ ਬੋਰਡ ਲਾ ਕੇ ਰੱਖਿਆ ਹੋਇਆ ਕਿ ਨਾਟ ਅਲਾਊਡ ਪ੍ਰਾਈਵੇਟ ਵਹੀਕਲ, ਕੋਈ ਪ੍ਰਾਈਵੇਟ ਵਹੀਕਲ ਅੰਦਰ ਜਾਣਾ ਅਲਾਊਡ ਨਹੀਂ ਹੈ, ਪ੍ਰਾਈਵੇਟ ਵਹੀਕਲ ਬਾਹਰ ਖੜਾ ਹੋਵੇਗਾ। ਤਾਂ ਬਾਹਰ ਇਹਨਾਂ ਨੇ ਕਿਹੜੀ ਸਰਕਾਰੀ ਜਗ੍ਹਾ ਛੱਡੀ ਏ? ਸੜਕ ਬਣਾਈ ਏ, ਕਰੋੜਾਂ ਰੁਪਇਆ ਲਗਾਇਆ ਏ ਤੇ ਕਰੋੜਾਂ ਰੁਪਿਆਂ ਦੇ ਉੱਤੇ ਪਬਲਿਕ ਦੀਆਂ ਗੱਡੀਆਂ ਜਿਹੜੀਆਂ ਇਹ ਲੱਗੀਆਂ ਨੇ। ਤਾਂ ਇਹਨਾਂ ਲੋਕਾਂ ਦੀ ਕੀ ਗਲਤੀ ਏ ਕਿ ਇਸ ਦਫ਼ਤਰ ਵਿੱਚ ਆ ਕੇ ਕੰਮ ਕਰਨਾ ਹੈ? ਤਾਂ ਪੁੱਡਾ ਦਫ਼ਤਰ ਦੀ ਅਸੀਂ ਗੱਲ ਕਰ ਦਈਏ ਕਿ ਪੁੱਡਾ ਵਾਲੇ ਕਿੰਨੇ ਕੁ ਇਸ ਚੀਜ਼ ਨੂੰ ਵੇਖ ਰਹੇ ਆ ਕਿ ਜੋ ਲੋਕ ਸਾਡੇ ਕੋਲ ਆਏ ਆ, ਉਹਨਾਂ ਦੇ ਕਿੰਨੇ ਨੁਕਸਾਨ ਹੋ ਗਏ ਆ, ਕਿੰਨੀਆਂ ਗੱਡੀਆਂ ਚੋਰੀਆਂ ਹੋਈਆਂ ਹੋਣਗੀਆਂ, ਕਿੰਨਿਆਂ ਦੀ ਗੱਡੀਆਂ ਦੇ ਵਿੱਚੋਂ ਸਮਾਨ ਚੋਰੀ ਹੋਏ ਹੋਣਗੇ। ਲੇਕਿਨ ਸਰਕਾਰੀ ਅਫਸਰਸ਼ਾਹੀ, ਸਰਕਾਰੀ ਜਿੰਨੇ ਵੀ ਅਦਾਰੇ ਨੇ, ਸਾਰਿਆਂ ਦੀਆਂ ਆਪਣੀਆਂ ਪਾਰਕਿੰਗਾਂ ਨੇ, ਲੇਕਿਨ ਆਮ ਪਬਲਿਕ ਵਾਸਤੇ ਕੋਈ ਪਾਰਕਿੰਗ ਨਹੀਂ। ਆਮ ਪਬਲਿਕ ਨੂੰ ਖੁੱਲ੍ਹੇ ਉੱਤੇ ਗੱਡੀਆਂ ਖੜ੍ਹੀਆਂ ਕਰਨ ਵਾਸਤੇ ਕਿਹਾ ਗਿਆ। ਤਾਂ ਆਹ ਤੁਸੀਂ ਵੇਖ ਸਕਦੇ ਹੋ ਕਿ ਸਭ ਪ੍ਰਾਈਵੇਟ ਗੱਡੀਆਂ ਬਾਹਰ ਲੱਗੀਆਂ ਨੇ, ਤਾਂ ਇੱਕ ਤੇ ਰੋਡ ਦੇ ਉੱਤੇ ਹੈ। ਜੇ ਹੁਣ ਟ੍ਰੈਫਿਕ ਵਾਲੀ ਪੁਲਿਸ ਆ ਜਾਵੇ ਤਾਂ ਉੱਥੇ ਕੀ ਹੋਣਾ ਹੈ? ਪ੍ਰਾਈਵੇਟ ਲੋਕਾਂ ਦੇ ਚਲਾਨ ਹੋਣੇ ਆ, ਪ੍ਰਾਈਵੇਟ ਲੋਕਾਂ ਦੀਆਂ ਗੱਡੀਆਂ ਚੱਕ ਲੈਣੀਆਂ। ਲੇਕਿਨ ਸਰਕਾਰ ਦੇ ਅਫਸਰ ਜਿਹੜੇ ਮੋਟੀਆਂ ਤਨਖਾਹਾਂ ਲੈ ਰਹੇ ਆ, ਉਹਨਾਂ ਦੀਆਂ ਗੱਡੀਆਂ ਅੰਦਰ ਲੱਗੀਆਂ ਨੇ, ਗੱਡੀਆਂ ਵੀ ਸੇਫ ਨੇ, ਸਮਾਨ ਵੀ ਸੇਫ ਹੈ। ਤਾਂ ਇਹ ਸਰਕਾਰ ਦੀਆਂ ਸਹੂਲਤਾਂ, ਇਹ ਨਿਕੰਮੀਆਂ ਸਰਕਾਰਾਂ ਦੀਆਂ ਸਹੂਲਤਾਂ ਨੇ। ਔਰ ਲੰਬੇ ਸਮੇਂ ਤੋਂ ਜਿੰਨੀਆਂ ਵੀ ਸਰਕਾਰਾਂ ਨਿਕੰਮੀਆਂ ਆਈਆਂ, ਹਰ ਸਰਕਾਰ ਨੇ ਇਹੀ ਕੁਝ ਕਰਿਆ। ਔਰ ਲਗਾਤਾਰ ਅਸੀਂ ਆਵਾਜ਼ ਉਠਾਉਂਦੇ ਰਹਿੰਦੇ ਹਾਂ ਕਿ ਇਹ ਸਰਕਾਰਾਂ ਜੋ ਹੈ, ਇਹਨਾਂ ਨੇ ਤੁਹਾਨੂੰ ਇਹੀ ਕੁਝ ਦਿੱਤਾ ਹੈ ਕਿ ਆਪਣਾ ਇਹਨਾਂ ਨੇ ਰਾਜ ਕਰਨਾ ਹੈ ਔਰ ਆਪਣੀ ਅਫਸਰਸ਼ਾਹੀ ਚਮਕਾਉਣੀ ਹੈ। ਤਾਂ ਸਾਰੇ ਮੰਤਰੀ, ਐਮਐਲਏ ਤੇ ਜਿੰਨੇ ਅਫਸਰ ਹੈ, ਸਾਰੇ ਹੀ ਆਪਣਾ ਆਪਣਾ ਵੇਖ ਰਹੇ ਆ ਕਿ ਸਾਡਾ ਕੀ ਹੋਣਾ ਹੈ। ਤਾਂ ਚੰਡੀਗੜ੍ਹ ਦੇ ਵਿੱਚ ਜਦੋਂ ਤੁਸੀਂ ਜਾਂਦੇ ਹੋ ਤਾਂ ਉੱਥੇ ਕਾਨੂੰਨ ਕੀ ਹੈ ਕਿ ਪਾਰਕਿੰਗਾਂ ਪਬਲਿਕ ਵਾਸਤੇ ਬਣੀਆਂ ਨੇ, ਤੇ ਜੇ ਮੋਹਾਲੀ ਚ ਆ ਜਾਂਦੇ ਹੋ, ਪੰਜਾਬ ਚ ਐਂਟਰ ਹੁੰਦੇ ਹੋ, ਤਾਂ ਇਹ ਮੋਹਾਲੀ ਦਾ ਪੁੱਡਾ ਹੈ ਔਰ ਪੁੱਡਾ ਦਫ਼ਤਰ ਦੇ ਸਾਹਮਣੇ ਆਮ ਪਬਲਿਕ ਨੂੰ ਇਹੀ ਹੈ ਕਿ ਤੁਸੀਂ ਆਪਣੀਆਂ ਗੱਡੀਆਂ ਬਾਹਰ ਖੜ੍ਹੀਆਂ ਕਰੋ। ਪਹਿਲਾਂ ਹੀ ਗਾਰਡ ਖੜ੍ਹੇ ਕੀਤੇ ਹੋਏ ਆ, ਲਿਖਤੀ ਬੋਰਡ ਲਾਏ ਹੋਏ ਆ ਕਿ not allowed private vehicle inside। ਜੇ ਅੰਦਰ ਦੀ ਸਾਈਡ ਪ੍ਰਾਈਵੇਟ ਵਹੀਕਲ ਨਹੀਂ ਜਾਏਗਾ ਤਾਂ ਉਸ ਦੀ ਜ਼ਿੰਮੇਵਾਰੀ ਕੀ ਆ? ਜੇ ਕਿਸੇ ਪਰਿਵਾਰ ਦੇ ਨਾਲ ਛੋਟਾ ਬੱਚਾ ਆ ਜਾਂਦਾ ਹੈ ਤੇ ਉਹ ਬੱਚੇ ਨੂੰ ਕਿੱਥੇ ਛੱਡ ਕੇ ਜਾਵੇਗਾ? ਜੇ ਕਿਸੇ ਪਰਿਵਾਰ ਦੇ ਨਾਲ ਕੋਈ ਬਜ਼ੁਰਗ ਆ ਜਾਂਦਾ ਹੈ ਤਾਂ ਬਜ਼ੁਰਗ ਨੂੰ ਕਿੱਥੇ ਛੱਡ ਕੇ ਜਾਵੇਗਾ? ਅੱਜ ਤਾਂ ਸਰਦੀ ਆ, ਜਦੋਂ ਗਰਮੀਆਂ ਆਉਂਦੀਆਂ ਤਾਂ ਕਾਰ ਵਿੱਚ ਬਹਿਣਾ ਵੀ ਔਖਾ ਹੈ। ਹਰ ਬੰਦੇ ਕੋਲ ਨਵੀਆਂ ਕਾਰਾਂ ਨਹੀਂ ਕਿ ਉਹ ਏਸੀ ਲਗਾ ਕੇ ਛੱਡ ਕੇ ਆ ਜਾਣ। ਕੋਈ ਬੱਚਾ ਗੱਡੀ ਦੇ ਵਿੱਚ ਸ਼ਰਾਰਤ ਵੀ ਕਰ ਸਕਦਾ ਹੈ, ਲੇਕਿਨ ਇਹ ਮਜਬੂਰੀ ਹੈ ਲੋਕਾਂ ਦੀ ਕਿ ਇਹਨਾਂ ਨਿਕੰਮੀਆਂ ਸਰਕਾਰਾਂ ਦੇ ਅੱਗੇ ਝੁਕਣਾ ਹੀ ਪੈਂਦਾ ਹੈ, ਇਹਨਾਂ ਦੇ ਗੁਲਾਮ ਹੋ ਕੇ ਰਹਿਣਾ ਪੈਂਦਾ, ਤਾਂ ਇਸ ਨੂੰ ਗੁਲਾਮੀ ਕਿਹਾ ਜਾਂਦਾ ਹੈ। ਇਹ ਗੁਲਾਮੀ ਹੈ, ਇਹ ਆਜ਼ਾਦੀ ਨਹੀਂ ਹੈਗੀ। ਤਾਂ ਇਹ ਤੁਹਾਨੂੰ ਇਸ ਵੇਲੇ ਅਸੀਂ ਪੁੱਡਾ ਦਾ ਦਫ਼ਤਰ ਵਿਖਾ ਰਹੇ ਹਾਂ ਤੇ ਅੱਗੇ ਸਮੇਂ ਵਿੱਚ ਹੋਰ ਵੀ ਦਫ਼ਤਰਾਂ ਦੇ ਹਾਲਾਤ ਵਿਖਾਵਾਂਗੇ, ਜੋ ਸਰਕਾਰੀ ਅਦਾਰੇ ਆ, ਜਿਨ੍ਹਾਂ ਦੀ ਤੁਸੀਂ ਆਸ ਲਗਾਈ ਆ ਕਿ ਸਰਕਾਰੀ ਅਦਾਰੇ ਤੁਹਾਨੂੰ ਕੀ ਸਹੂਲਤਾਂ ਦੇ ਰਹੇ ਆ, ਅੰਦਰ ਕੀ ਸਹੂਲਤਾਂ ਮਿਲ ਰਹੀਆਂ, ਤੁਹਾਨੂੰ ਬਾਹਰੋਂ ਹੀ ਬਿਲਕੁਲ ਝਾਕ ਮਿਲ ਜਾਣੀ ਹੈ। ਬਾਹਰੋਂ ਹੀ ਤੁਹਾਨੂੰ ਗੇਟ ਤੋਂ ਕਿਹਾ ਜਾਣਾ ਕਿ ਜੇ ਤੁਹਾਡੇ ਨਾਲ ਕੋਈ ਬਿਮਾਰ ਆ ਤੇ ਉਹਨੂੰ ਗੱਡੀ 'ਚ ਰਹਿਣ ਦਿਓ, ਜੇ ਤੁਹਾਡੇ ਨਾਲ ਕੋਈ ਬੱਚੇ ਆ ਤਾਂ ਗੱਡੀ 'ਚ ਰਹਿਣ ਦਿਓ, ਤਾਂ ਤੁਸੀਂ ਗੱਡੀ ਜਿਹੜੀ ਆ ਉਹ ਬਾਹਰ ਖੜ੍ਹੀ ਕਰੋ। ਕਿਸੇ ਨੂੰ ਕੋਈ ਪਤਾ ਨਹੀਂ ਕਿ ਕਿਸੇ ਦੀ ਮਜਬੂਰੀ ਕੀ ਹੈ, ਇਹ ਕੋਈ ਨਹੀਂ ਜਾਣਦਾ। ਔਰ ਹਰ ਮਹਿਕਮੇ ਦੇ ਅੰਦਰ ਸਿਰਫ ਸਰਕਾਰੀ ਅਫਸਰਾਂ ਦੀਆਂ ਹੀ ਪਾਰਕਿੰਗਾਂ ਨੇ ਔਰ ਇਹ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ। ਇਸ ਬਾਰੇ ਤੁਸੀਂ ਵੀ ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ ਗੁਰਦਾਸਪੁਰ, ਫਿਲਹਾਲ ਚੰਡੀਗੜ੍ਹ।